ਦਹਾਕਿਆਂ ਪਹਿਲਾਂ ਕੋਹ-ਕੋਹ ਕੇ ਫਰਜ਼ੀ ਪੁਲਿਸ ਮੁਕਾਬਲਿਆਂ ਵਿੱਚ ਮਾਰੇ Sikh ਨੌਜਵਾਨਾਂ ਦੇ ਮਾਮਲਿਆਂ ਵਿੱਚ ਹੁਣ ਇਨਸਾਫ ਮਿਲਣ ਲੱਗਾ ਹੈ, ਪਰ ਇਸ ਤਰ੍ਹਾਂ ਦੇ ਮਾਮਲੇ ਆਪਣੇ ਆਪ ਵਿੱਚ ਵੱਡੇ ਸਵਾਲ ਖੜ੍ਹੇ ਕਰਦੇ ਹਨ। ਮੋਹਾਲੀ ਸਥਿਤ CBI ਦੀ ਵਿਸ਼ੇਸ਼ ਜੱਜ ਰਾਕੇਸ਼ ਕੁਮਾਰ ਗੁਪਤਾ ਨੇ ਸਾਲ 1992 ਦੇ ਫਰਜ਼ੀ ਪੁਲਿਸ ਮੁਕਾਬਲੇ ਦੀ ਸੁਣਵਾਈ ਕਰਦਿਆਂ ਦੋ ਪੁਲਿਸ ਮੁਲਾਜ਼ਮਾਂ ਨੂੰ ਹੁਣ ਦੋਸ਼ੀ ਕਰਾਰ ਦਿੱਤਾ ਹੈ। ਮੁਲਾਜ਼ਮਾਂ ਦੀ ਪਹਿਚਾਣ ਤਤਕਾਲੀ ਥਾਣੇਦਾਰ ਮਜੀਠਾ ਗੁਰਭਿੰਦਰ ਸਿੰਘ ਅਤੇ ਏਐਸਆਈ ਪਰਸ਼ੋਤਮ ਸਿੰਘ ਵਜੋਂ ਹੋਈ ਹੈ। ਇਹਨਾਂ ਨੂੰ ਆਈਪੀਸੀ ਦੀ ਧਾਰਾ 302, 120 ਬੀ ਅਤੇ ਗੁਰਪਿੰਦਰ ਸਿੰਘ ਨੂੰ 218 ਵਿੱਚ ਵੀ ਦੋਸ਼ੀ ਕਰਾਰ ਦਿੱਤਾ ਹੈ। ਇਸੇ ਤਰ੍ਹਾਂ ਸ਼ੱਕ ਦਾ ਲਾਭ ਦਿੰਦਿਆਂ ਇਸ ਮਾਮਲੇ ਵਿੱਚ ਇੰਸਪੈਕਟਰ ਚਮਨ ਲਾਲ ਅਤੇ ਡੀਐਸਪੀ ਐਸਐਸ ਸਿੱਧੂ ਨੂੰ ਬਰੀ ਕਰ ਦਿੱਤਾ ਹੈ। ਦੋਹਾਂ ਪੁਲਿਸ ਮੁਲਾਜ਼ਮਾਂ ਤੇ ਭਾਰਤੀ ਫੌਜ ਦੇ ਸਿਪਾਹੀ Baldev singh ਉਰਫ ਦੇਬਾ ਵਾਸੀ ਬਾਸਰ ਕੇ ਭੈਣੀ ਅਤੇ 16 ਸਾਲ ਦੇ lakhwindersinghlakha ਫੋੜ ਵਾਸੀ ਸੁਲਤਾਨਵਿੰਡ ਨੂੰ ਕੱਟੜ ਅੱਤਵਾਦੀ ਦੱਸ ਕੇ encounter ਕਰਨ ਦੇ ਇਲਜ਼ਾਮ ਸਨ, ਜੋ ਹੁਣ ਦੋਸ਼ ਸਾਬਤ ਹੋਏ ਹਨ ਤੇ ਸਜ਼ਾ ਮਿਲੀ ਹੈ। ਜਦੋਂ CBI ਫਰਜ਼ੀ ਪੁਲਿਸ ਮੁਕਾਬਲਿਆਂ ਦੇ ਕੇਸਾਂ ਦੀ ਜਾਂਚ ਕਰ ਰਹੀ ਸੀ ਤਾਂ ਪਤਾ ਚੱਲਿਆ ਕਿ ਦੇਬਾ ਤੇ ਲੱਖਾ ਨੂੰ ਛੇਹਰਟਾ ਥਾਣਾ ਪੁਲਿਸ ਨੇ ਕਿਸੇ ਮੰਤਰੀ ਦੇ ਪੁੱਤਰ ਦੇ ਕਤਲ ਵਿੱਚ ਫਸਾਇਆ ਅਤੇ ਬਾਅਦ ਵਿੱਚ 13 ਸਤੰਬਰ ਨੂੰ ਪੁਲਿਸ ਮੁਕਾਬਲਾ ਦਿਖਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਦੋਹਾਂ ਦੋਸ਼ੀਆਂ ਨੂੰ ਹੁਣ 4 ਫਰਵਰੀ 2025 ਨੂੰ ਸਜ਼ਾ ਸੁਣਾਈ ਜਾਵੇਗੀ। CBI ਨੇ ਇਸ ਕੇਸ ਵਿੱਚ 37 ਗਵਾਹਾਂ ਦਾ ਹਵਾਲਾ ਦਿੱਤਾ ਸੀ, ਪਰ ਮੁਕੱਦਮੇ ਦੌਰਾਨ ਸਿਰਫ 19 ਗਵਾਹਾਂ ਦੇ ਬਿਆਨ ਹੀ ਦਰਜ ਕੀਤੇ ਗਏ, ਕਿਉਂਕਿ CBI ਦੁਆਰਾ ਦਰਜ ਕੀਤੇ ਗਏ ਜ਼ਿਆਦਾਤਰ ਗਵਾਹਾਂ ਦੀ ਦੇਰੀ ਨਾਲ ਚੱਲ ਰਹੇ ਮੁਕੱਦਮੇ ਦੌਰਾਨ ਮੌਤ ਹੋ ਗਈ ਸੀ। ਜ਼ਿਕਰੇ ਖਾਸ ਹੈ ਕਿ Sikh ਨੌਜਵਾਨ Baldev singh ਦੇਬਾ ਭਾਰਤੀ ਫੌਜ ਵਿੱਚ ਤਾਇਨਾਤ ਸੀ ਅਤੇ ਆਪਣੇ ਘਰ ਛੁੱਟੀ ਤੇ ਆਇਆ ਸੀ। ਉਸ ਨੂੰ 6 ਸਤੰਬਰ 1992 ਨੂੰ SI mahender singh ਤੇ ਹਰਭਜਨ ਸਿੰਘ ਤਤਕਾਲੀ ਐਸਐਚਓ ਛੇਹਰਟਾ ਨੇ ਉਸ ਦੇ ਘਰੋਂ ਚੁੱਕਿਆ ਸੀ। ਇਸੇ ਤਰ੍ਹਾਂ 6 ਦਿਨਾਂ ਬਾਅਦ ਹੀ ਲਖਵਿੰਦਰ ਸਿੰਘ ਉਰਫ ਲੱਖਾ ਨੂੰ ਵੀ 12 ਸਤੰਬਰ 1992 ਨੂੰ ਗ੍ਰਿਫਤਾਰ ਕੀਤਾ ਗਿਆ। ਲੱਖਾ ਫੌੜ ਨੂੰ ਪ੍ਰੀਤਨਗਰ ਅੰਮ੍ਰਿਤਸਰ ਤੋਂ ਕੁਲਵੰਤ ਸਿੰਘ ਸਮੇਤ ਏਐਸਆਈ ਗੁਰਪਿੰਦਰ ਸਿੰਘ ਅਤੇ ਤਤਕਾਲੀ ਐਸਐਚਓ ਮਜੀਠਾ ਨੇ ਚੁੱਕਿਆ ਅਤੇ 13 ਸਤੰਬਰ 1992 ਨੂੰ ਦੋਵਾਂ ਨੂੰ ਮਾਰ ਦਿੱਤਾ ਸੀ। ਸੋ ਫਿਲਹਾਲ ਕਰੀਬ 3.5 ਦਹਾਕਿਆਂ ਬਾਅਦ ਇਨਸਾਫ ਮਿਲਦਾ ਨਜ਼ਰ ਆ ਰਿਹਾ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।